ਸਤਿ ਸ੍ਰੀ ਅਕਾਲ ਦੋਸਤੋ, ਇਹ ਜੋ ਕੁਸ਼ਤੀ ਤੁਸੀਂ ਦੇਖ ਰਹੇ ਹੋ ਇਹ ਹੋਈ ਹੈ jassa patti ਔਰ ਰੋਸ਼ਨ ਰੋਸ਼ਨ ਦੇ ਵਿਚਕਾਰ ਪਿੰਡ ਮਾਨਾਂਵਾਲੀ ਫਗਵਾੜਾ ਦੇ ਨਜ਼ਦੀਕ। ਸੋ ਕੁਸ਼ਤੀ ਬਹੁਤ ਹੀ ਕਾਂਟਾ ਹੈ, ਬਹੁਤ ਹੀ ਵਧੀਆ ਕੁਸ਼ਤੀ। ਇਹ ਜਿਹੜਾ ਰੋਸ਼ਨ ਮੱਲ ਹੈ, ਰੋਸ਼ਨ ਬਹੁਤ ਵਧੀਆ, ਛੇ ਫੁੱਟ ਤਿੰਨ ਇੰਚ ਔਰ ਇੱਕ ਕੁਆਂਟਲ ਚਾਲੀ ਪੰਤਾਲੀ ਕਿਲੋ ਵਜਨ ਹੈ ਇਹਦਾ। ਔਰ jassa patti ਦਾ ਵੀ ਇਹੀ ਹਿਸਾਬ ਕਿਤਾਬ ਹੈ, ਜੱਸੇ ਪੱਟੀ ਨਾਲੋਂ ਵੀ ਚਾਰ ਉਂਗਲ ਉੱਚਾ ਹੈ। ਸੋ ਬਹੁਤ ਹੀ ਵਧੀਆ ਕੁਸ਼ਤੀ ਹੋਈ। ਰੋਸ਼ਨ ਵਧੀਆ ਜਾਨਦਾਰ ਮੱਲ ਹੈ, ਮਾੜਾ ਨਹੀਂ ਹੈਗਾ, ਕਹਿਣ ਦੀ ਗੱਲ ਵੱਖਰੀ ਹੈ। ਪਰ ਜੱਸਾ ਜਿਹੜਾ, ਜੱਸਾ ਭਾਈ ਰੁਸਤਮੇ ਹਿੰਦ ਹੈ, ਪੰਜਾਬ ਕੇਸਰੀ ਹੈ, ਪੰਜਾਬ ਦੀ ਜਾਨ ਆਨ ਮਾਨ ਸ਼ਾਨ ਔਰ ਪੰਜਾਬ ਦਾ ਬਹੁਤ ਵੱਡਾ ਮੱਲ ਹੈ। ਜੱਸੇ ਨੂੰ ਹਰਾਣਾ, ਕਿਤੇ ਹਾਰ ਵੀ ਜਾਂਦਾ ਵਿਚਾਰਾ, ਇੱਕ ਦਾਅ ਹੈ ਜੇ ਲੱਗ ਜੇ ਕਿਸੇ ਦੇ ਉੱਤੇ, ਜਿਹੜਾ ਮਿੰਟਾਂ ਸਕਿੰਟਾਂ ਦੇ ਵਿੱਚ ਵੱਡੇ ਵੱਡੇ ਭਲਵਾਨਾਂ ਨੂੰ ਚਿੱਤ ਕਰ ਦਿੰਦਾ, ਉਹ ਗੱਲ ਵੱਖਰੀ ਹੈ। ਪਰ ਜੱਸੇ ਦੀ ਖੇਡ ਵੀ ਵੱਖਰੀ ਹੈ ਔਰ ਅਲੱਗ ਹੈ ਹੋਰਾਂ ਨਾਲੋਂ। ਸੋ ਇਹ ਕੁਸ਼ਤੀ ਬਹੁਤ ਹੀ ਸਿਰਾ ਹੈ, ਬਹੁਤ ਹੀ ਕਾਂਟਾ ਕੁਸ਼ਤੀ ਹੋਈ। ਮਾਣਾਂਵਾਲੀ ਦੀ ਪੰਚਾਇਤ ਨੇ ਵਧੀਆ ਖੁੱਲ੍ਹਾ ਡੁੱਲ੍ਹਾ ਗਰਾਊਂਡ ਰੱਖਿਆ ਸੀਗਾ। ਹਾਲਾਂਕਿ ਇੱਕ ਕਮੀ ਦੇਖਣ ਨੂੰ ਮਿਲੀ ਇੱਥੇ ਕਿ ਇੰਨੀ ਵੱਡੀ ਕੁਸ਼ਤੀ ਰੱਖਣ ਦੇ ਬਾਵਜੂਦ ਵੀ ਇੱਥੇ ਜਿਹੜੇ ਦਰਸ਼ਕ ਸੀ, ਦਰਸ਼ਕਾਂ ਦੀ ਭੀੜ ਆ ਤੁਸੀਂ ਸਾਈਡ 'ਤੇ ਦੇਖ ਹੀ ਰਹੇ ਹੋ ਕਿ ਬਹੁਤ ਜ਼ਿਆਦਾ ਨਹੀਂ ਹੈਗੀ। ਸੋ ਜੱਸੇ ਪੱਟੀ ਦੀ ਕੁਸ਼ਤੀ ਹੋਵੇ ਤਾਂ ਉੱਥੇ ਲੋਕ ਇੰਨੇ ਘੱਟ ਆਉਣ, ਇਹ ਗੱਲ ਜੀ ਕੋਈ ਸਮਝ ਨਹੀਂ ਆਈ। ਜਾਂ ਫਿਰ ਮਾਣਾਂਵਾਲੀ ਪਿੰਡ ਵਾਲਿਆਂ ਨੇ ਜ਼ਿਆਦਾ ਪ੍ਰਚਾਰ ਨਹੀਂ ਕਰਿਆ, ਇੱਧਰ ਉੱਧਰ ਪੋਸਟਰ ਨਹੀਂ ਲਾਏ। ਕਈ ਵਾਰੀ ਈ ਰਿਕਸ਼ਾ, ਆਟੋਜ਼ ਵਗੈਰਾ 'ਤੇ ਫੇਰੇ ਫੇਰ ਕੇ ਪਰਚੇ ਵੰਡ ਦਿੰਦੀਆਂ ਨੇ ਕਮੇਟੀਆਂ ਤੋਂ, ਦੂਰ ਦੂਰ ਤੱਕ ਗੱਲ ਚਲੀ ਜਾਂਦੀ ਹੈ। ਔਰ ਕਈ ਵਾਰੀ ਪਰ ਆਹ ਵੀ ਹੋ ਜਾਂਦਾ ਕਿ ਫਲੈਕਸੀਆਂ ਵਗੈਰਾ ਲਾ ਦਿੰਦੇ ਨੇ, ਤਾਂ ਉਹਦੇ ਨਾਲ ਮਸ਼ਹੂਰੀ ਜ਼ਿਆਦਾ ਹੋ ਜਾਂਦੀ ਹੈ। ਇਹ ਚੀਜ਼ ਨੂੰ ਦੇਖਦਿਆਂ ਹੋਇਆਂ ਇੱਥੇ ਦਰਸ਼ਕਾਂ ਦੀ ਜਿਹੜੀ ਸੰਖਿਆ ਸੀ ਕੁਛ ਘੱਟ ਰਹੀ, ਅਤੇ ਫਿਰ ਵੀ ਚਲੋ ਕੋਈ ਨਹੀਂ, ਕੁਸ਼ਤੀ ਦੇਖੀਏ ਤਾਂ ਬਹੁਤ ਹੀ ਸ਼ਾਨਦਾਰ ਸੀ। ਕੁਸ਼ਤੀ ਦੇ ਵਿੱਚ ਰੋਸ਼ਨ ਨੇ ਵੀ ਦਾਅ ਵਧੀਆ ਅੜਾਇਆ ਉਹਦੀ ਲੱਤ ਵਿੱਚ ਜੱਸੇ ਦੀ, ਪਰ ਜੱਸਾ ਹਿੱਲਿਆ ਨਹੀਂ ਉਹ ਤੋਂ। ਜੱਸੇ ਦਾ ਕਾਫੀ ਵੇਟਡ ਪਹਿਲਵਾਨ ਹੈ, ਬਹੁਤ ਭਾਰੀ ਮੱਲ ਹੈ। ਇੱਕ ਹਨੂਮਾਨ ਵਾਂਗੂ ਗੋਡਾ ਜਦੋਂ ਅੜਾ ਲੈਂਦਾ ਤਾਂ ਫਿਰ ਇਹਨੂੰ ਗੋਡੇ ਨੂੰ ਹਿਲਾਉਣਾ ਬਹੁਤ ਔਖਾ ਹੈ, ਅਤੇ ਯੋਧਾ ਬੰਦਾ ਹੈ। ਸੋ ਰੋਸ਼ਨ ਦੀ ਇੱਕ ਨਹੀਂ ਚੱਲਣ ਦਿੱਤੀ, ਰੋਸ਼ਨ ਦੀ ਪੇਸ਼ ਨਹੀਂ ਚੱਲੀ, ਕੋਸ਼ਿਸ਼ ਉਹਨੇ ਵਿਚਾਰੇ ਨੇ ਬਹੁਤ ਕਰੀ। ਅਤੇ jassa patti ਦਾ ਜਿਹੜਾ ਦਾਅ ਹੈ, ਲੱਤ ਵਿੱਚ ਅੜੰਗੀ ਪਾ ਕੇ ਸੁੱਟਣ ਵਾਲਾ, ਇਹ ਤਾਂ ਬਹੁਤ ਹੀ ਬਹੁਤ ਹੀ ਪੁਰਾਣਾ ਔਰ ਵਧੀਆ ਇਹਦਾ ਦਾਅ ਹੈ, ਫੇਵਰੇਟ ਦਾਅ ਹੈ। ਔਰ ਬਾਕੀ ਜਦੋਂ ਧੌਣ 'ਤੇ ਗੋਡਾ ਰੱਖਦਾ ਔਰ ਕੁੰਡਾ ਪਾਉਂਦਾ, ਉਹ ਕੁੰਡਾ ਤਾਂ ਕਿਸੇ ਤੋਂ ਵੀ ਨਹੀਂ ਪੈਂਦਾ। ਅਤੇ ਇਹ ਕੁਸ਼ਤੀ ਵਧੀਆ ਹੋਈ, ਦੇਖਦਿਆਂ ਦਰਸ਼ਕਾਂ ਨੂੰ ਮਜ਼ਾ ਆਇਆ। ਅਤੇ ਬਾਕੀ ਕਮੇਟੀ ਨੇ ਬਾਕੀ ਪ੍ਰੋਗਰਾਮ ਜਿਹੜਾ ਸੀਗਾ ਲੰਗਰ ਪਾਣੀ ਦਾ, ਉਹ ਸਾਰਾ ਹੀ ਬਿਹਤਰੀਨ ਸੀ, ਵਧੀਆ ਸੀ। ਅਤੇ ਇਹਦੇ ਨਾਲ ਨਾਲ ਕੁਸ਼ਤੀ ਦਾ ਜਿਹੜਾ ਸੀਗਾ ਰਿਜ਼ਲਟ, ਉਹ ਰਿਜ਼ਲਟ ਇਹ ਆਇਆ ਕਿ ਅਖੀਰ ਦੇ ਵਿੱਚ jassa patti ਨੇ ਰੋਸ਼ਨ ਨੂੰ ਪਟਕੇ ਦੀ ਕੁਸ਼ਤੀ ਦੇ ਵਿੱਚ ਚਿੱਤ ਕਰਤਾ ਔਰ ਇਹ ਕੁਸ਼ਤੀ ਜਿੱਤ ਲਈ।
ਤੇ ਦੋਸਤੋ, ਕੋਈ ਇਹੋ ਜਿਹਾ ਦਿਨ ਨਹੀਂ ਜਾ ਰਿਹਾ ਜਿਸ ਦਿਨ jassa patti ਦੀ ਪੰਜਾਬ ਵਿੱਚ ਕੁਸ਼ਤੀ ਨਾ ਹੋਈ ਹੋਵੇ, ਔਰ ਕੋਈ ਇਹੋ ਜਿਹਾ ਦਿਨ ਨਹੀਂ ਜਾ ਰਿਹਾ ਜਿਸ ਦਿਨ jassa patti ਹਾਰਿਆ ਹੋਵੇ। jassa patti ਦੀ ਬੱਲੇ ਬੱਲੇ ਹੋਈ ਪਈ ਹੈ ਔਰ ਛਾਇਆ ਪਿਆ ਪੰਜਾਬ ਵਿੱਚ ਇਹ, ਔਰ ਬਹੁਤ ਹੀ ਵਸਤੀ ਵਧੀਆ ਕੁਸ਼ਤੀਆਂ ਲੜ ਰਿਹਾ ਔਰ ਵਧੀਆ ਮੱਲਾਂ ਨਾਲ ਕੁਸ਼ਤੀਆਂ ਹੋ ਰਹੀਆਂ ਨੇ। ਬਾਕੀ ਇੱਕ ਗੱਲ ਦੀ ਮੈਂ ਮੈਨੂੰ ਮਹਿਸੂਸ ਹੋ ਰਹੀ ਹੈ ਕਿ ਇਹਨਾਂ ਦੀ ਜਿਹੜੀ ਕੁਸ਼ਤੀ ਹੈ jassa patti ਦੀ, ਕਿਸੇ ਵੱਡੇ ਮੱਲ ਨਾਲ ਹੋਣੀ ਚਾਹੀਦੀ ਹੈ, ਜਾਂ sikander shaikh ਨਾਲ ਪੈ ਜੇ, pritpal phagwada ਨਾਲ ਪੈ ਜੇ, ਇੱਧਰ sikander shaikh ਹੋਇਆ ਜਾਂ ਮਹਿੰਦਰ ਗਾਇਕਵਾੜ, ਇਹੋ ਜਿਹੇ ਮੱਲਾਂ ਨਾਲ ਵੀ ਕੁਸ਼ਤੀ ਹੋਵੇ ਤਾਂ ਕੁਸ਼ਤੀ ਦਾ ਦੇਖਣ ਦਾ ਆਨੰਦ ਵਧੀਆ ਆਵੇ। ਪਰ ਇਹਨਾਂ ਦੀ ਕੁਸ਼ਤੀ ਜ਼ਿਆਦਾਤਰ ਪੰਜਾਬ ਦੇ ਮੱਲਾਂ ਨਾਲ, dharminder kohali ਹੋ ਗਿਆ, ਕਦੀ parveen kohali ਹੋ ਗਿਆ, ਅਤੇ ਕਦੀ ਮੋਨੂ ਦਹੀਆ ਹੋ ਗਿਆ, ਕਦੀ ਆਪਣੇ ਮਹਾਰਾਸ਼ਟਰ ਦੇ ਹੋਰ ਜਿਹੜੇ ਮੱਲ ਨੇ, ਛੋਟੇ ਮੱਲ ਨੇ ਜਿਹੜੇ sikander shaikh ਔਰ ਮਹਿੰਦਰ ਗਾਇਕਵਾੜ ਤੋਂ ਦੂਜੇ ਨੰਬਰ 'ਤੇ ਨੇ ਜਿਹੜੇ, ਉਹਨਾਂ ਨਾਲ ਹੁੰਦੀ ਹੈ। ਸੋ ਬਾਕੀ ਜ਼ਿਆਦਾਤਰ ਦਿੱਲੀ ਵਾਲਿਆਂ ਨਾਲ ਹੋਈ ਜਾਂਦੀ ਹੈ। ਉਹ ਹਰਿਆਣੇ ਦੇ ਪਹਿਲਵਾਨ ਨੇ, ਕਮੇਟੀ ਵਾਲੇ ਬੋਲ ਦਿੰਦੇ ਨੇ ਫਲਾਣਾ ਪਹਿਲਵਾਨ ਦਿੱਲੀ, ਫਲਾਣਾ ਪਹਿਲਵਾਨ ਦਿੱਲੀ। ਸੋ ਦਿੱਲੀ ਨਾਲ ਹੀ ਠੇਕਾ ਕਰਿਆ ਹੋਇਆ ਸਾਰਾ। ਦਿੱਲੀ ਤੋਂ ਹਟ ਕੇ ਹੋਰਾਂ ਨਾਲ ਵੀ ਖੇਡੀਆਂ ਜਾਣ ਕੁਸ਼ਤੀਆਂ, ਉਹਨਾਂ ਨਾਲ ਤੇ ਇਹ ਹੈ ਵੀ ਇਹਨਾਂ ਨੂੰ ਜਿੱਤਣਾ ਹੀ ਜਿੱਤਣਾ। ਉਹ ਕੁਸ਼ਤੀਆਂ ਦਾ ਰਿਜ਼ਲਟ ਤੇ ਇਹ ਹੈ ਵੀ ਦਿੱਲੀ ਨੇ ਹਾਰਨਾ ਹੀ ਹਾਰਨਾ ਔਰ ਪੰਜਾਬ ਜਿੱਤਦਾ ਹੀ ਆਇਆ, ਅਤੇ ਉਹੀ ਕੰਮ ਕੁਸ਼ਤੀਆਂ ਦੇ ਵਿੱਚ ਚੱਲ ਰਿਹਾ। ਦਿੱਲੀ ਵਾਲੇ ਜਿੰਨੇ ਪਹਿਲਵਾਨ ਨੇ ਉਹ jassa patti ਤੋਂ ਹਾਰ ਰਹੇ ਨੇ। ਅਤੇ ਬਾਕੀ ਕਈ ਲੋਕ, ਕਈ ਦਰਸ਼ਕ ਇਹ ਕਹਿੰਦੇ ਨੇ ਵੀ ਕੁਸ਼ਤੀਆਂ ਰੋਜ਼ ਤਕੜੇ ਮੱਲਾਂ ਨਾਲ ਕੁਸ਼ਤੀ ਘੁਲਣੀ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਦੋਸਤੋ, ਆਪਾਂ ਕਹਿ ਤਾਂ ਦਿੰਦੇ ਹਾਂ ਅਖਾੜੇ 'ਚ ਜੋ ਵੱਡੇ ਮੱਲ ਨਾਲ ਜਦੋਂ ਇੱਕ ਵਾਰੀ ਜ਼ੋਰ ਹੋ ਜਾਏ, ਮਹੀਨਾ ਬੰਦਾ ਕੁਸ਼ਤੀ ਲੜਨ ਜੋਗਾ ਨਹੀਂ ਰਹਿੰਦਾ, ਪਰ ਇਹ ਤਾਂ ਕੁਸ਼ਤੀਆਂ ਰੋਜ਼ ਲੜਦੀਆਂ ਨੇ, ਅਤੇ ਜੇ ਇੰਨੀਆਂ ਹਾਈ ਕੁਸ਼ਤੀਆਂ ਲੜਨਗੇ ਤਾਂ ਇਹ ਫਿਰ ਅਗਲੀਆਂ ਕੁਸ਼ਤੀਆਂ ਕਿਵੇਂ ਜਿੱਤਣਗੇ, ਫਿਰ ਕਿਵੇਂ ਟਰੈਕਟਰ 'ਤੇ ਕਿਵੇਂ ਬੁਲਟਾਂ ਜਿੱਤਣਗੇ, ਅਗਲੇ ਨੂੰ ਘਾਟਾ ਉਹਦੇ ਵਿੱਚ। ਸੋ ਬਾਕੀ ਦੇਖੀ ਜਾਓ ਰੱਬ ਦੇ ਰੰਗ, ਕੋਈ ਗੱਲ ਨਹੀਂ, ਕੁਸ਼ਤੀਆਂ ਹੋਣਗੀਆਂ ਇਹਨਾਂ ਨੇ ਜ਼ਰੂਰ। ਇਹਨਾਂ ਦੀਆਂ ਕੁਸ਼ਤੀਆਂ sikander shaikh ਨਾਲ, ਆਪਣਾ ਈਰਾਨ ਮਿਰਜ਼ਾ ਨਾਲ ਅਤੇ ਗਾਇਕਵਾੜ ਨਾਲ ਵੀ ਹੋਣੀਆਂ ਨੇ, ਪਰ ਉਹ ਬਹੁਤੀਆਂ ਨਹੀਂ ਹੋਣੀਆਂ, ਇੱਕ ਇੱਕ ਦੋ ਦੋ ਹੋਣੀਆਂ ਨੇ ਸੀਜ਼ਨ 'ਚ। ਅਜੇ ਸੀਜ਼ਨ ਅੱਧ ਪਚੱਧ 'ਚ ਪਹੁੰਚਿਆ, ਅਜੇ ਲਗਭਗ ਇੱਕ ਮਹੀਨਾ ਕੁਸ਼ਤੀਆਂ ਹੋਰ ਰਹਿਣੀਆਂ ਨੇ, ਉਸ ਤੋਂ ਬਾਅਦ ਦੂਸਰੇ ਸਟੇਟਾਂ ਚਲੇ ਜਾਣੀਆਂ ਨੇ। ਪੰਜਾਬ ਦਾ ਜਿਹੜਾ ਕੁਸ਼ਤੀਆਂ ਦਾ ਆਨੰਦ ਹੈ ਇਹ ਕਿਸੇ ਵੀ ਨਹੀਂ ਹੈਗਾ। ਸੋ ਦੋਸਤੋ, ਇਹ ਜਿਹੜੀ ਕੁਸ਼ਤੀ ਹੈ, ਕੁਸ਼ਤੀ jassa patti ਨੇ ਜਿੱਤ ਲਈ ਔਰ ਦੂਸਰੇ ਮੱਲ ਦੀ ਹੋ ਗਈ ਹਾਰ, ਪਰ ਕੁਸ਼ਤੀ ਜਿਹੜੀ ਸੀ ਤਕੜੀ ਸੀ, ਇਹ ਕੋਈ ਇੱਕ ਤਰਫਾ ਕੁਸ਼ਤੀ ਨਹੀਂ ਸੀ, ਇਹਨੂੰ ਕਾਂਟਾ ਕੁਸ਼ਤੀ ਕਹਿੰਦੇ ਨੇ। ਕੁਸ਼ਤੀ ਲੜ ਕੇ ਹੋਈ। ਉਹਨਾਂ ਮੱਲਾਂ ਦੇ ਵਿੱਚੋਂ ਜੇ ਦੇਖਿਆ ਜਾਏ ਤਾਂ ਉੱਨੀ ਤੇ ਵੀਹ ਦਾ ਹੀ ਫਰਕ ਲੱਗਿਆ ਮੈਨੂੰ, ਜ਼ਿਆਦਾ ਨਹੀਂ ਲੱਗਿਆ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।